ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਆਪਾਂ ਮੁਰ੍ਹਾ ਨਸਲ ਦੀਆਂ ਤਿੰਨ ਕੱਟੀਆਂ ਦੀ ਵੀਡੀਓ ਲੈ ਕੇ ਆਏ। ਬਾਈ ਨੇ ਇਹ ਤਿੰਨ ਕੱਟੀਆਂ ਵੇਚਣੀਆਂ ਨੇਗੀਆਂ। ਸੋ ਉਹਨਾਂ ਦੀ ਜਿਹੜੀ ਜਾਣਕਾਰੀ ਆ, ਸਮੇਤ ਰੇਟ, ਸਮੇਤ ਬਾਈ ਦਾ ਐਡਰੈਸ, ਸਾਰਾ ਪ੍ਰੋਪਰ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਸੋ ਬਾਕੀ ਜਿਹੜੇ ਭਰਾ ਨੂੰ ਜਿਹੜੀ ਚੀਜ਼ ਪਸੰਦ ਆਊਗੀ, ਸੋ ਤਸੱਲੀ ਕਰਨ ਦਾ ਫਰਜ਼ ਹੁੰਦਾ ਹੈਗਾ। ਤੇ ਕਿਸੇ ਵੀ ਭਰਾ ਨੇ ਮੈਥੋਂ ਕੋਈ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501 ਮੇਰਾ ਨੰਬਰ ਹੈ ਜੀ। ਬਾਕੀ ਵੀਡੀਓ ਪੂਰੀ ਦੇਖੋ ਪਹਿਲਾਂ, ਫੇਰ ਬਾਈ ਨਾਲ ਗੱਲਬਾਤ ਕਰਿਓ। ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ Bhag Singh Farm YouTube channel ਤੇ Facebook page ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਆ ਕਰੋ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ ਵੀ ਕੀ ਕੀ ਐਡਰੈਸ ਆ, ਕੀ ਕੀ ਇਹਨਾਂ ਦਾ ਮੁੱਲ ਹੈ। ਸੋ ਲਾਸਟ ਤੱਕ ਜਿਹੜਾ ਵੀਡੀਓ ਦੇ ਵਿੱਚ ਜੁੜੇ ਰਹੋ, ਕਰਾਉਣਾ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਹੋ ਜੀ? ਵਧੀਆ,
ਠੀਕ ਠਾਕ, ਕਿਰਪਾ ਬਾਬੇ ਨਾਨਕ ਦੀ। ਤੁਸੀਂ ਸੁਣਾਓ ਭਰਾ, ਠੀਕ ਠਾਕ ਹੋ?
ਜੀ ਜੀ, ਵਧੀਆ, ਚੜ੍ਹਦੀ ਕਲਾ ਵੀਰ। ਵੈਸੇ ਤਾਂ ਭਰਾ ਤੁਹਾਨੂੰ ਆਪਣੇ ਚੈਨਲ ਤੇ ਜਾਣਦੀ ਸਾਰਿਆਂ ਲਗਭਗ, ਕਿਉਂਕਿ ਕਈ ਵੀਡੀਓ ਪਈਆਂ ਆਪਣੇ ਘਰ ਦੇ ਵਿੱਚੋਂ, ਪਰ ਫਿਰ ਵੀ ਨਾਮ ਤੇ ਐਡਰੈਸ ਬੋਲ ਦਈਏ ਆਪਾਂ ਇੱਕ ਵਾਰੀ।
ਜੀ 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 ਜੀ। ਨਾਮ ਵੀਰੇ ਆਪਣਾ ਤਾਰੀ ਹੈ, ਪਿੰਡ ਰਾਈ ਹੈ, ਤਹਿਸੀਲ ਫੂਲ ਹੈ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਇਹ 16 ਤਰੀਕ ਨੂੰ ਬਣਾ ਰਹੇ ਹਾਂ, 16/11/2024 ਨੂੰ ਬਣਾ ਰਹੇ ਹਾਂ।
11 ਮਹੀਨਾ, ਹਾਂ 16। ਠੀਕ ਹੈ ਜੀ।
ਬਹੁਤ ਭਰਾਵਾਂ ਨੂੰ ਭੁਲੇਖਾ ਰਹਿ ਜਾਂਦਾ ਵੀ ਯਾਰ ਇਹ ਕਿੰਨੀ ਤਰੀਕ ਵਾਲੀ ਵੀਡੀਓ ਆ, ਕਿਹੜੇ ਕਿਹੜੇ ਦਿਨ ਦੀ ਆ, ਆਪ ਨੂੰ ਵੀ ਨਹੀਂ ਪਤਾ ਲੱਗਦਾ ਵੀ ਜਦੋਂ ਭਰਾ ਵੀਡੀਓ ਤੇ ਕਹਿੰਦੇ ਆ ਫਲਾਨੀ ਕੱਟੀ, ਯਾਰ ਕਈ ਵਾਰੀ ਨਹੀਂ ਯਾਦ ਰਹਿੰਦੀ ਹੈ ਨਾ।
ਆਪ ਨੂੰ ਪਤਾ ਲੱਗਦਾ।
ਇਸ ਕਾਰਨ ਆਪਾਂ ਜਿਹੜੀ ਡੇਟ ਆ ਉਹ ਵਿੱਚ ਜ਼ਰੂਰ ਬੋਲ ਦਿਆ ਕਰਾਂਗੇ।
ਜੇ ਕੋਈ ਭਰਾ ਤੁਹਾਨੂੰ ਫੋਨ ਲਾਊ, ਦੱਸ ਕੇ ਗੱਲ ਕਰ ਲਈ ਵੀ 16 ਤਰੀਕ ਜਿਹੜੀ ਵੀਡੀਓ ਬਣਾਈ ਸੀ ਉਹ ਚ ਆਹ ਕੱਟੀ ਸੀਗੀ।
ਹੁਣ ਉਹ ਚਾਹ ਕੱਟੀ ਸੀ ਆ, ਸਾਨੂੰ ਵੀ ਸੌਖਾ ਹੋ ਜਾਂਦਾ ਤੇ ਭਰਾ ਨੂੰ ਵੀ, ਜਿਹੜੇ ਗਾਂਹ ਲੈਣ ਵਾਲਾ ਉਹਨੂੰ ਵੀ ਸੌਖਾ ਹੋ ਜਾਂਦਾ।
ਹਾਂ, ਫਿਰ ਸਮਝਣਾ ਸੌਖਾ। ਕਈ ਵਾਰ ਵੀਡੀਓ ਤਕਰੀਬਨ ਮਹੀਨਾ ਮਹੀਨਾ ਵੀਡੀਓ ਚੱਲਦੀ ਰਹਿੰਦੀ ਆ, ਉਹ ਪੁਰਾਣੀ ਵੀਡੀਓ ਆਖਰ ਔਖਾ ਹੋ ਜਾਂਦਾ।
ਜੀ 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 ਜੀ। ਹੁਣ ਜਿਹੜੀ ਆਪਾਂ 2 ਤਰੀਕ ਨੂੰ ਵੀਡੀਓ ਪਾਈ ਸੀ, ਤਕਰੀਬਨ ਉਹਦੇ ਹੁਣ ਫੋਨ ਆਈ ਜਾਂਦੇ ਆ। 2 ਤਰੀਕ ਤੋਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਦੋ ਝੋਟੀਆਂ ਦੀ, ਤੁਸੀਂ ਫੇਸਬੁੱਕ ਤੇ ਲਾਈ ਸੀ, ਉਹਦੇ ਵੀ ਹਲੇ ਤੱਕ ਫੋਨ ਆਈ ਜਾਂਦੇ ਆ।
ਮਤਲਬ 20-20 ਦਿਨ ਹੋ ਗਏ ਨਾ, 25-25 ਦਿਨ, ਉਹ ਪਰ ਔਖਾ ਹੋ ਜਾਂਦਾ ਨਾ
ਹਾਂ ਵੀ ਤਕਰੀਬਨ ਵੀ ਉਹ ਆਪਾਂ ਤਾਂ ਕਰਕੇ ਡੇਟ ਬੋਲੀ ਹੈ ਵੀ ਭਰਾਵਾਂ ਨੂੰ ਦੱਸਣਾ ਸੌਖਾ ਹੋ ਜਾਂਦਾ।
ਜੀ, ਸਮੱਸਿਆ ਨਾ ਆਵੇ। ਹਾਂ, ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂਜੀ ਹਾਂਜੀ ਹਾਂਜੀ। ਮੋਬਾਈਲ ਨੰਬਰ 98552 ਜੀ 87584 ਜੀ।
ਜੀ ਠੀਕ ਆ। ਤਿੰਨ ਕੱਟੀਆਂ, ਜਿਵੇਂ ਪਹਿਲੇ ਨੰਬਰ ਤੇ ਕੱਟੀ ਆ, ਤੇ ਉਮਰ ਦੀ ਗੱਲ ਕਰੀਏ ਕਿੰਨੀ ਉਮਰ ਦੀ ਕੱਟੀ ਆ?
ਜੀ ਜੀ। ਇਹਦੀ ਉਮਰ ਆ ਵੀਰੇ ਜਿਹੜੀ ਹਲੇ ਸਾਰੀ 15 ਕੁ ਮਹੀਨਿਆਂ ਦੀ ਉਮਰ ਆ ਕੱਟੀ ਦੀ, ਸਵਾ ਕੁ ਸਾਲ ਦੀ ਸਾਰੀ।
ਸਵਾ ਕੁ ਸਾਲ ਦੀ ਆ।
ਇਹ ਐ ਮੰਨ ਕੇ ਚੱਲੋ ਵੀ ਪਿਓਰ ਕਾਲੀ ਪਈ ਆ ਕੱਟੀ, ਕੱਲੀ ਇਹਦੀ ਜਿਹੜੀ ਪੂਛ ਆ ਉਹੀ ਚਿੱਟੀ ਆ ਥੋੜੀ ਜੀ ਤੇ
ਸਿਰਫ 1.5 ਇੰਚ ਮਤਲਬ।
ਬਸ। ਆਹ ਦੇਖ ਲਓ ਜੀ, ਆਪਾਂ ਦਿਖਾ ਵੀ ਦਿੰਨੇ ਆ ਵੀਡੀਓ ਦੇ ਵਿੱਚ, 2 ਇੰਚ ਆ ਜਿਹੜੀ ਪੂਛ ਕੱਲੀ ਚਿੱਟੀ ਆ ਤੇ ਬਾਕੀ ਸਾਰੀ ਕੱਟੀ ਇਹ ਕਾਲੀ ਜਾਮਣ ਵਰਗੀ ਪਈ ਆ। ਇਹ ਥੋੜੀ ਜਿਹੀ ਡਰਦੀ ਵੱਧ ਆ। ਥਣ ਥੁਣ ਬੜਾ ਸੋਹਣਾ ਲੱਗਿਆ ਵਾ ਕੱਟੀ ਨੂੰ, ਤੋੜ ਕੇ ਦਿਖਾਉਣੇ ਆ ਵੀਰੇ ਆਪਾਂ।
ਤੋੜ ਕੇ ਦਿਖਾ ਦੀ ਫਿਰ ਨਾਲ ਦੀ ਨਾਲ ਆਪਾਂ। ਲਓ ਦੇਖੋ ਜੀ ਕੱਟੀ ਦੀ ਪਿੱਛੋਂ ਪਿੱਠ ਪੁੱਠ ਦੀ ਬਣਤਰ ਵਧੀਆ, ਕੱਟੀ ਸੋਹਣੀ ਹੈਗੀ।
ਜੀ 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 ਜੀ
ਬਾਕੀ ਦੇਖ ਸਕਦਾ ਸਟਰਕਚਰ ਸਰੀਰ ਦਾ ਕੱਟੀ ਦਾ, ਸਿੰਗ ਸੁੰਗ ਸੋਹਣੇ ਆ।
ਜੀ
ਸਵਾ ਕੁ ਸਾਲ ਦੀ ਇਹ ਤਕਰੀਬਨ ਉਮਰ ਆ ਕੱਟੀ ਦੀ।
ਜੀ
ਖੜਨੀ ਖੁੜੀ ਦੇਖੋ ਕੱਟੀ ਤੁਸੀਂ ਇੱਥੋਂ ਤੋਰ ਦੇਖੋ ਥੋੜੀ ਜੀ, ਕਿਸੇ ਆਮ ਘਰੋਂ ਜਿਵੇਂ ਆਈ ਹੁੰਦਾ ਕਿ ਇਹ ਪਸ਼ੂ ਬਾਹਰ ਘੱਟ ਨਿਕਲਿਆ ਹੁੰਦਾ ਗਾ ਨਾ, ਤਾਂ ਉਸ ਕੱਟਰੂ ਡਰ ਜਾਂਦਾ ਹੈ।
ਜੀ ਜੀ। ਉਹਦਾ ਕਰਕੇ ਡਰਦੀ ਆ ਵੀਰੇ, ਹੋਰ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਕੱਟੀ ਦੇ ਅੱਖਾਂ ਬਿੱਲੀਆਂ ਤੇ ਜਵਾਬ ਦੋਨੇ ਪਾਸੇ ਆ।
ਠੀਕ ਹੈ ਜੀ। ਲਓ ਦੇ ਸਿੰਗ ਦੇਖੋ ਕੱਟੀ ਦੇ ਜੀ, ਬਹੁਤ ਸੋਹਣੇ ਆ।
ਜੀ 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 ਜੀ
ਸਵਾ ਕੁ ਸਾਲ ਦੀ ਜਿਹੜੇ ਹਿਸਾਬ ਨਾਲ ਕੱਟੀ ਦੀ ਉਮਰ ਹੈ, ਕੱਟੀ ਦੀ ਖੜਨੀ ਖੁੜਨੀ ਦੇਖੋ ਤੁਸੀਂ, ਨਾ ਸੋਹਣੀ ਆ, ਧੌਣ ਤੋਂ ਲੰਬੀ ਹੈ।
ਉਮਰ ਦੇ ਮੁਤਾਬਕ ਬਾਈ ਲੱਖੇ ਕੱਦ ਕਾਠ ਬੇਲ ਬਹੁਤ ਸਹੀ ਆ ਕੱਟੀ ਦਾ।
ਸੋਹਣਾ ਹੈ ਚੰਗਾ ਕੱਦ ਕਾਠ ਹੈ।
ਹਰ ਇੱਕ ਬੰਦਾ ਆਪਦੇ ਜਾਨਵਰ ਦੀ ਤਾਰੀਫ ਕਰਦਾ, ਪਰ ਜਾਨਵਰ ਜੇ ਤਾਰੀਫ ਕਰਾਉਣ ਦੇ ਲਾਇਕ ਹੋਊਗਾ ਤਾਂ ਫੇਰ ਹੀ ਤਾਰੀਫ ਕਰੀ ਜਾਂਦੀ ਹੈ ਨਾ। ਥਣ ਥੁਣ ਦੇਖੋ ਕੱਟੀ ਨੂੰ ਬੜਾ ਸੋਹਣਾ ਲੱਗਿਆ ਵਾ।
ਬਾਕੀ ਤਿੰਨਾਂ ਕੱਟਾਂ ਥਣ ਚਾਰ ਚਾਰ ਹੀ ਹੁੰਦੇ ਨਾ ਆਪਣੇ।
ਜੀ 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 ਥਣ ਤੇ ਦੰਦਾਂ ਦੀ ਤਾਂ ਆਪਾਂ ਵੀਰੇ ਦੱਸ ਕੇ ਦਿੰਦੇ ਹੁੰਦੇ ਆ, ਵੀਡੀਓ ਦੇ ਵਿੱਚ ਵੀ ਤਕਰੀਬਨ ਪਹਿਲਾਂ ਬੋਲ ਦਿੰਦੇ ਆ ਹਨਾ।
ਠੀਕ ਹੈ ਬਾਕੀ, ਠੀਕ ਹੈ ਜੀ।
ਹਾਂ
ਤੇ ਜੇਕਰ ਆਪਾਂ ਮੁੱਲ ਦੀ ਗੱਲ ਕਰੀਏ, ਮੁੱਲ ਵੀਡੀਓ ਵਿੱਚ ਹੀ ਕਰ ਦਿੰਦੇ ਆਪਾਂ ਜੀ।
ਮੁੱਲ ਯਾਰ ਬਾਈ ਵਿਆਹ ਸਾਡੇ ਵੀਡੀਓ ਦੇ ਵਿੱਚ ਹੀ ਕਰ ਦਈਏ, ਵਧੀਆ ਗੱਲ ਆ ਹਨਾ।
ਠੀਕ ਹੈ,
ਭਰਾਵਾਂ ਨੂੰ ਦੱਸਣਾ ਪੁੱਛਣਾ ਦੀ ਲੋੜ ਨਹੀਂ ਪੈਂਦੀ। ਜਿਹੜਾ ਇਹ ਕੱਟੀ ਦਾ ਮੁੱਲ ਆ, ਆਪਾਂ ਕੱਟੀ ਦਾ ਮੁੱਲ 30,000 ਰੁਪਏ ਹੀ ਕਰਦੇ ਆ।
ਫਿਕਸ ਤਾਂ ਨਹੀਂ ਕੋਈ,
ਫਿਕਸ ਮਾਨਤਾਨ ਜ਼ਰੂਰ ਹੋ ਜਾਊਗਾ, ਜੇ ਕੋਈ ਭਰਾ ਆਖੇ ਵੀ 5-10 ਹਜ਼ਾਰ ਦਾ ਫਰਕ ਹੋਊਗਾ, ਇੰਨਾ ਫਰਕ ਨਹੀਂ ਹੋਣਾ।
ਮਾਨ ਤਾਂ ਹੋ ਜਾਊਗਾ ਵੀ ਜੋ ਕੋਈ 18 20 ਦੀ ਭਾਲੇ ਉਹਦਾ ਔਖਾ ਹੋ ਜਾਂਦਾ।
ਹਾਂ ਉਹ ਗੱਲ ਨਹੀਂ ਹੋਣੀ, ਮਾਨਤਾਨ ਜ਼ਰੂਰ ਕਰ ਦਿਆਂਗੇ ਵੀ ਆਪਾਂ ਬਾਹਲਾ ਮੁੱਲ ਨਹੀਂ ਕਰਨੇ ਅੱਜ, ਠੀਕ ਹੈ ਕਿ ਨਹੀਂ?
ਸੋਹਣੀ ਹੈ ਕੱਟੀ ਕੁੱਲ ਮਿਲਾ ਕੇ 30,000 ਮੁੱਲ ਆ ਦੇਖੋ ਜੀ।
ਜੀ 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 ਜੀ
ਬਾਕੀ ਬਾਈ ਇਹ ਤੁਹਾਡਾ ਮਾਨਤਾਨ ਵੀ ਕਰ ਦੂਗਾ, ਥੋੜੀ ਡਰਦੀ ਕਰਕੇ ਤੁਹਾਨੂੰ ਥਣ ਨਹੀਂ ਦਿਖਾ ਦੇ, ਬਾਕੀ ਆਹ ਕੱਟਾ ਤੁਹਾਨੂੰ ਥਣ ਆਪਾਂ ਦਿਖਾ ਦਿਆਂਗੇ।
ਜੀ ਥਣਾਂ ਦੀ ਗਾਰੰਟੀ ਹੋਊਗੀ ਵੀਰੇ ਉਹਦੇ ਨਹੀਂ, ਚਾਰ ਹੀ ਥਣ ਹੋਣਗੇ, ਫੋਟ ਵੀ ਹੋਵੇ ਤਾਂ ਅਗਲੇ ਦੇ ਘਰੋਂ ਵੀ ਆਪਣੇ ਵਾਪਸੀ ਹੋਊਗੀ।
ਚਾਰ ਥਣ, ਹਾਂ
ਹੋਰ ਦੱਸੋ।
ਠੀਕ ਹੈ ਠੀਕ ਹੈ। ਜਿਵੇਂ ਆਹ ਕੱਟੀ ਦੇਖੋ ਜੀ, ਪਹਿਲਾਂ ਰੋਕ ਲਈ, ਸਿੰਗ ਦਿਖਾ ਦਈਏ ਪਹਿਲਾਂ ਤਾਂ ਕੱਟੀ ਦੀ।
ਜੀ ਜੀ ਜੀ
ਦੇਖੋ ਜੀ ਫੇਰ
ਸਿੰਘ ਤਾਂ ਬਾਈ ਅੱਗੇ ਆਪਾਂ ਗੂਠਾ ਪਾ ਕੇ ਦੇਖਦੇ ਹੁੰਦੇ ਆ, ਐ ਪਾ ਕੇ ਦੇਖੋ ਵੀ ਉਂਗਲੀ ਮਸਾਂ ਲੰਘਦੀ ਆ ਕੱਟੀ ਦੀ, ਠੀਕ ਹੈ ਕਿ ਨਹੀਂ?
ਬਿਲਕੁਲ ਦੇਖੋ ਜੀ, ਸੋਹਣੀ ਹੈ ਕੱਟੀ।
ਬਹੁਤ ਸੋਹਣੀ ਕੱਟੀ ਆ।
ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਲਗਭਗ ਹੋਊਗੀ 2 ਸਾਲਾਂ ਤੋਂ ਉੱਪਰ।
2 ਸਾਲ ਤੋਂ ਉੱਪਰ। ਠੀਕ ਹੈ ਜੀ।
ਜੀ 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 ਮੈਂ ਕਿਹਾ ਇਹਦੇ ਵੀਰੇ ਜਮਾ ਇੱਕ ਵਾਲ ਵੀ ਚਿੱਟਾ ਹੈ ਨਹੀਂ ਕੱਟੀ ਦੇ, ਇਹ ਸਾਰੀ ਜਿਵੇਂ ਤੂੰ ਕਹਿੰਦਾ ਨਾ ਵੀ ਜੈਡ ਬਲੈਕ, ਇਹ ਜੈਡ ਬਲੈਕ ਹੈ ਜੀ, ਸਾਰੀ ਕਾਲੀ ਆ ਕੱਟੀ।
ਹੈ ਕਾਲੀ ਨਾ, ਜੈਡ ਬਲੈਕ ਹੈ। ਠੀਕ। ਇੱਕ ਮਿੰਟ ਰੋਕੀ ਇੱਥੇ ਮਾੜੀ ਕੱਟੀ, ਤੁਹਾਨੂੰ ਮੈਂ ਇੱਕ ਖਾਸ ਚੀਜ਼ ਦਿਖਾਉਣਾ ਹੈ।
ਜੀ
ਕੱਟੀ ਦੀ ਤੁਸੀਂ ਪੂਛ ਦੇਖੋ ਵੀ ਪਤਲੀ ਕਿੰਨੀ ਆ, ਜਮਾ ਜਿਵੇਂ ਰੱਸੀ ਹੁੰਦੀ ਆ ਇਸ ਤਰ੍ਹਾਂ ਦੀ। ਬਾਕੀ ਦੇਖੋ ਜੈਡ ਬਲੈਕ ਹੈ। ਇੱਥੋਂ ਥੋੜੀ ਤੁਹਾਨੂੰ ਥਣ ਵੀ ਦਿਖਾ ਦੇਣਾ, ਤੁਹਾਨੂੰ ਚਾਨਣ ਪੈਂਦਾ ਵਧੀਆ। ਦੇਖੋ ਝੋਲੀ ਚੰਗੀ ਆ। ਠੀਕ ਹੈ ਵੀਰੇ, ਇੱਥੋਂ ਤੁਸੀਂ ਪਿੱਠ ਪੁੱਠ ਦੀ ਬਣਤਰ ਚੈੱਕ ਕਰੋ ਤੁਸੀਂ।
ਜੀ ਜੀ ਜੀ
ਤੋਰ ਲਾ ਵੀਰੇ ਲੰਬੀ। 2 ਸਾਲ ਤੋਂ ਥੋੜੀ ਘਣੀ ਬਾਈ ਕਹਿੰਦਾ ਉੱਪਰ ਹੋਊਗੀ, ਮਹੀਨਾ 2 ਮਹੀਨੇ ਉੱਪਰ ਹੋ ਸਕਦੀ ਹੈ, 2 ਸਾਲ ਦੀ ਪੂਰੀ ਹੋ ਸਕਦੀ ਹੈ, ਕਿਉਂਕਿ ਬਾਈ ਤਾਂ ਖਰੀਦੀ ਹੁੰਦੀ ਜਿੰਨੀ ਵਾਲਾ ਕਹਿ ਦਿੰਦਾ ਉਹ ਨਹੀਂ ਆਪਾਂ ਨੂੰ ਦੱਸ ਦਿੰਦਾ ਬਾਈ।
ਜੀ ਜੀ ਘੱਟ ਨਹੀਂ। ਜੀ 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 ਬਾਕੀ ਸਿਰੇ ਲੱਖਿਆ ਧੁੰਦਾਂ ਜ਼ਿਆਦਾ ਕਰਕੇ ਹਨੇਰਾ ਜਿਹਾ ਬਾਹਲਾ ਪੈਂਦਾ, ਤੇ ਨਹੀਂ ਤਾਂ ਕੱਟੀਆਂ ਦਾ ਬਹੁਤ ਚਮਕ ਦਮਕ ਵਾਲੀਆਂ।
ਚੰਗੀਆਂ ਕੱਟੀਆਂ।
ਹਾਂਜੀ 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 ਹਾਂਜੀ
ਇਹਦਾ ਕੱਟੀ ਟੀਕਾ ਭਰਾਉਣ ਦੇ ਲਗਭਗ ਕਾਬਲ ਆ ਤਾਂ।
ਹਾਂ ਲਗਭਗ ਵੀਰੇ ਕਾਬਲ ਆ। ਜੇ ਕੋਈ ਭਰਾ ਲੈਂਦਾ ਵੀ ਆ, ਇਹ ਮੰਨ ਕੇ ਚੱਲੋ ਵੀ ਮਹੀਨੇ 20 ਦਿਨਾਂ ਦੇ ਵਿੱਚ ਟੀਕਾ ਲੈਣ ਦੇ ਦੋਨੇ ਕੱਟੀਆਂ ਆਹ ਵੱਡੀਆਂ ਕਾਬਲਤ ਆ।
ਇਹ ਕੱਟੀ ਦਾ ਮੁੱਲ ਕਿੰਨਾ ਗਾ 2 ਨੰਬਰ ਕੱਟੀ ਦਾ ਆਪਾਂ?
ਇਹਦਾ ਮੁੱਲ ਵੀਰੇ 35,000 ਰੁਪਇਆ।
ਇਹਦਾ ਮੁੱਲ 35,000 ਹੈ ਤੇ ਇਹਦੇ 35 ਦੇ ਵਿੱਚੋਂ ਮਾਨਤਾਨ ਹੋ ਜੂ, ਜਿਵੇਂ ਤੁਹਾਡਾ ਉਹਦੇ ਚੋਂ ਹੋ ਜਾਊਗਾ।
ਜੀ ਮਾਨਤਾਨ ਜ਼ਰੂਰ ਕਰ ਦਿਆਂਗੇ, ਮੁੱਲ 35,000 ਆ ਬਾਈ।
ਠੀਕ ਹੈ, ਲਓ ਦੇਖੋ ਜੀ ਸੋਹਣੀ ਕੱਟੀ ਆ। ਅੱਗੇ ਕੀ 3 ਨੰਬਰ ਕੱਟੀ ਦਾ, ਇਹਦੇ ਪਹਿਲਾਂ ਸਿੰਗ ਚੈੱਕ ਕਰ ਲਓ ਤੁਸੀਂ।
ਜੀ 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 ਜੀ
ਸਿੰਗ ਵੀ ਕੱਟੀ ਮੋੜਦੀ ਆਉਂਦੀ ਆ। ਬਾਕੀ ਬੂਥ ਦੀ ਲੰਬਾਈ ਦੇਖੋ, ਬਹੁਤ ਜ਼ਿਆਦਾ ਲੰਬਾਈ ਹੈ ਕੱਟੀ ਦੀ ਫੇਸ ਦੀ ਨਾ।
ਜੀ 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 ਇਹ ਵੀ ਵੀਰੇ 2 ਸਾਲ ਤੋਂ ਉੱਪਰ ਹੀ ਹੈ ਕੱਟੀ।
ਕਿੰਨੀ ਉਮਰ ਦੀ ਹੋਊ ਲਗਭਗ ਜੀ? 2 ਸਾਲ ਤੋਂ ਇਹ ਵੀ ਉੱਪਰ ਹੈ।
ਜੀ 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 ਇਹ ਸ਼ਾਇਦ ਦੋਂਦੀ ਆ, ਦੋਂਦੇ ਚੱਕ ਗਈ ਸ਼ਾਇਦ ਇਹ।
ਅੱਛਾ ਚੱਕ ਗਈ।
ਹਾਂ ਮੂੰਹ ਦਾ ਪਸ਼ੂ, ਕਿਉਂਕਿ ਜਿਹੜੇ ਨੌਜਵਾਨ ਪਸ਼ੂ ਹੁੰਦੇ ਆ ਘੱਟ ਹੀ ਪਟਾਉਂਦੇ ਆ ਵੀ, ਵੈਸੇ ਮੈਂ ਗਾਲਾਂ ਕਰਦੀ ਦੇਖੀ ਸੀ ਕੱਟੀ, ਦੋਂਦੇ ਚੱਕ ਗਈ।
ਠੀਕ ਹੈ ਜੀ। ਲਓ ਦੇਖੋ ਜੀ ਕੱਟੀ ਦੀ ਕੱਦ ਕਾਠ ਦੀ ਬਣਤਰ, ਸਰੀਰ ਦੀ ਬਣਤਰ, ਠੀਕ ਆ, ਮੋੜ ਦਿਓ ਵੀਰੇ।
ਜੀ।
ਥਣ ਤੁਹਾਨੂੰ ਸਾਰਾ ਕੱਟੇ ਚਾਰ ਚਾਰ ਹੀ ਮਿਲਣੇ। ਜਿਹੜੀ ਬਾਈ ਨੇ ਗੱਲ ਕਹੀ ਤੀ, ਇਹ ਤੁਹਾਨੂੰ ਵਿਸ਼ਵਾਸ ਵਾਲੀ ਗੱਲ ਹੁੰਦੀ ਹੈ ਕਿ ਭਰਾ ਮੈਂ ਕਾਫੀ ਵੀਡੀਓ ਬਣਾਈਆਂ, ਜਿੰਨੀ ਬਾਈ ਗੱਲ ਕਹਿੰਦਾ ਓਨੀ ਗੱਲ ਆਪਾਂ ਨੂੰ ਨਿਕਲਦੀ ਹੈ ਵੀਡੀਓ ਦੇ ਵਿੱਚੋਂ। ਤੇ ਬਾਕੀ ਫਿਰ ਵੀ ਜੇ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਹੁੰਦਾ ਤਾਂ ਤਸੱਲੀ ਕਰਨਾ ਤੁਹਾਡਾ ਫਰਜ਼ ਵੀ ਹੁੰਦਾ ਹੈ।
ਨਹੀਂ ਵੀਰੇ, ਜਿਹੜੇ ਬੰਦੇ ਨੇ ਪੈਸੇ ਲਾਉਣੇ ਆ ਉਹ ਆਪਦੀ ਤਸੱਲੀ ਫੁੱਲ ਕਰੇ, ਪਰ ਜਿਹੜੀ ਗੱਲ ਆਪਾਂ ਕਹਿਤੀ, ਜੇ ਦੋ ਦੰਦ ਕਹਿਤੀ ਤਾਂ ਅੱਗੇ ਵੀ ਆਪਾਂ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਆ ਹਨਾ। ਚਲੋ ਕਈ ਭਰਾ ਨਵੇਂ ਵੀ ਆਪਣੀ ਵੀਡੀਓ ਦੇਖਦੇ ਆ, ਨਵੇਂ ਬੰਦੇ ਮਾਲ ਲੈਂਦੇ ਆ। ਦੋ ਦੰਦ ਕਹਿਤੀ ਤਾਂ ਦੋ ਦੰਦ ਆ, ਖੀਰੀ ਕਹਿਤੀ ਤਾਂ ਖੀਰੀ ਹੈ, ਜੇ ਥਣ ਚਾਰ ਕਹਿਤੇ ਤਾਂ ਵੀਰੇ ਚਾਰ ਹੀ ਹੋਣਗੇ।
ਲਓ ਦੇਖੋ ਜੀ, ਬਾਕੀ ਇੱਕ ਗੱਲ ਹੁੰਦੀ ਹੈ ਬਈ ਤਾਰੀ, ਜਿਵੇਂ ਹੁਣ ਕੋਈ ਮੱਝ ਆ ਜੇ ਗਾਂ ਦੁੱਧ ਸੂਈ ਵੀ ਆ, ਉਹਦਾ ਲਾ ਦੁੱਧ ਚੋਣਾ 100 ਕੁਛ ਹੁੰਦਾ ਹੈ। ਇਹ ਤਾਂ ਹੁਣ ਜਿੰਨੀ ਹੈ ਮਤਲਬ ਆਪਾਂ ਵੀਡੀਓ ਸਾਰੀ ਦਿਖਾਈ, 19 21 ਦਾ ਫਰਕ ਰਹਿ ਸਕਦਾ ਹੈ।
ਜੀ ਜੀ ਦੂਜੀ ਗੱਲ ਲੱਖੇ, ਆਪਾਂ ਬਾਈਆਂ ਨੂੰ ਵਿਸ਼ਵਾਸ, ਵੈਸੇ ਤਾਂ ਵਿਸ਼ਵਾਸ ਗਾਹਕ ਨੇ ਕਰਨਾ ਹੁੰਦਾ ਹਨਾ, ਪਰ ਕੱਟੀਆਂ ਜਿਹੜੀਆਂ ਇਹ ਤਿੰਨੇ ਹੀ ਪਿਓਰ ਹਰਿਆਣੇ ਦੀਆਂ ਕੱਟੀਆਂ।
ਬਾਕੀ ਸਾਰੇ
ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਯਾਰ ਇਧਰੋਂ ਫੜ ਕੇ ਕਹਿ ਦਿੰਦਾ ਵੀ ਯਾਰ ਇਧਰਲੀਆਂ ਕੱਟੀਆਂ ਹਨਾ। ਕੱਟੀਆਂ ਆਈਆਂ ਸੀ ਆਪਣੇ ਕੋਲੇ 7 ਮਾਲਕ ਦੀ ਕਿਰਪਾ ਨਾਲ, ਚਾਰ ਬਗੈਰ ਵੀਡੀਓ ਤੋਂ ਹੀ ਵਿਕ ਗਈਆਂ ਤੇ ਤਿੰਨ ਕੱਟੀਆਂ ਰਹਿ ਗਈਆਂ।
ਅਬ ਆਪਣੇ ਕੋਲ 2 ਦਿਨ ਆਪਾਂ ਲੇਟ ਹੋ ਗਏ।
ਹਾਂਜੀ, ਵਿਆਹ ਦਾ ਕਰਕੇ ਚਾਰ ਕੱਟੀਆਂ ਵੈਸੇ ਹੀ ਘਰੇ ਵਿਕ ਗਈਆਂ ਤੇ ਤਿੰਨ ਕੱਟੀਆਂ ਦੀ ਆਪਾਂ ਵੀਡੀਓ ਪਾਤੀ।
ਲਓ ਦੇਖੋ ਜੀ, ਇਹ ਕੱਟੀ 2-2 ਸਾਲ ਦੇ ਲਗਭਗ, ਦੋਨੇ ਸਵਾ ਦਸ 2-2 ਸਾਲ ਦੇ ਮੰਨ ਸਕਦੇ ਹੋਗੇ। ਤੇ ਇਹ ਕੱਟੀ ਛੋਟੀ ਉਮਰ ਦੀ ਜੀ, ਪਹਿਲੇ ਨੰਬਰ ਸੀਗੀ, ਇਹਦਾ ਮੁੱਲ ਵੀ 35,000 ਰੁਪਏ।
ਇਹਦਾ ਮੁੱਲ ਵੀ 35,000 ਹੈ। ਜਿਹੜੀ ਇਹ ਵਿਚਾਲੇ ਖੜੀ ਹੈ ਜੈਡ ਬਲੈਕ, ਇਹਦਾ ਵੀ 35,000 ਹੈ। ਜਿਹੜੀ ਉਹ ਇੱਕ ਨੰਬਰ ਤੇ ਕੱਟੀ ਖੜੀ ਹੈ, ਇਹਦਾ ਮੁੱਲ ਹੈ 30,000 ਰੁਪਇਆ।
ਬਾਕੀ ਇਹਨਾਂ ਮੁੱਲਾਂ ਦੇ ਵਿੱਚੋਂ ਤੁਹਾਨੂੰ ਜਿੰਨੇ ਸਾਨੂੰ ਲੱਗਦਾ, ਬਾਈ ਦਾ ਨੰਬਰ 98552 87584।
84 ਜੀ।
ਹਾਂ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋਗੇ। ਸੋ
ਬਾਕੀ ਸਿਰੇ ਕੋਈ ਗੱਲ ਨਹੀਂ, ਮਾਣ ਤਾਨ ਜ਼ਰੂਰ ਕਰਾਂਗੇ। ਬੰਦਾ ਐ ਨਾ ਕਹੇ ਵੀ ਰੇਟ ਫਿਕਸ ਹੀ ਹੋਣਗੇ, ਫਿਕਸ ਨਹੀਂ ਹੋਣੇ, ਮਾਣ ਤਾਨ ਜ਼ਰੂਰ ਕਰਾਂਗੇ।
ਮੰਗਣਾ ਪੈਂਦੀ ਆ। ਬਿਲਕੁਲ ਬਿਲਕੁਲ ਜੀ। ਸੋ ਜਿਹੜੇ ਭਰਾ ਨੂੰ ਕੱਟੀਆਂ ਪਸੰਦ ਆਉਂਦੀਆਂ ਨਹੀਂ ਆ, ਸੋ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਭਰਾਵੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।